ਅੱਜ ਤਰੀਕ ਹੈਗੀ ਹੈ ਜੀ ਦੋ ਅਕਤੂਬਰ ਦੋ ਹਜ਼ਾਰ ਚੌਵੀ। ਆਪਾਂ ਚੱਲੇ ਆ ਜੀ ਮੱਸਿਆ ਤੇ। ਅੱਜ ਹੈਗੀ ਹੈ ਸ਼ਰਾਧਾਂ ਦੀ ਮੱਸਿਆ। ਸ਼ਰਨਜੀਤ ਨੇ ਜਿਹੜਾ ਸਮਾਨ ਆਪਦਾ ਸਾਰਾ ਪਾ ਲਿਆ ਤੇ ਉਹ ਚੱਲੀ ਹੈ ਆਪਣੇ ਦੂਜੇ ਘਰੇ। ਉੱਥੋਂ ਗੱਡੀ ਲੈ ਕੇ ਦੂਜੀ ਫਿਰ ਆਪਾਂ ਮੱਸਿਆ ਤੇ ਜਾਵਾਂਗੇ। ਸ਼ਾਹਬਾਜ਼ ਹੋਰੀ ਤਿਆਰ ਹੋਈ ਜਾਂਦੇ ਨੇ। ਸ਼ਾਹਬਾਜ਼ ਆਪਣਾ ਛੋਟਾ ਭਾਈ ਵੀ ਹੈ ਤੇ ਆਪਣਾ ਸਾਡੂ ਵੀ ਹੈ। ਲਓ ਜੀ, ਹੁਣ ਆਪਾਂ ਪਹੁੰਚ ਗਏ ਆਪਣੇ ਦੂਜੇ ਘਰੇ ਸ਼ਾਹਬਾਜ਼ ਕੇ, ਤੇ ਉਹ ਵੀ ਤਿਆਰ ਹੋ ਰਹੇ ਨੇ। ਗੱਡੀ ਜਿਹੜੀ ਸ਼ਾਹਬਾਜ਼ ਵਾਲੀ ਲੈ ਕੇ ਜਾਵਾਂਗੇ ਆਪਾਂ, ਗੱਡੀ ਆਪਾਂ ਸ਼ਾਹਬਾਜ਼ ਵਾਲੀ ਲੈ ਕੇ ਜਾਵਾਂਗੇ। ਇਹ ਹੈਗਾ ਜੀ ਸ਼ਾਹਬਾਜ਼ ਦਾ ਮਕਾਨ। ਤੁਹਾਨੂੰ ਦੱਸਿਆ ਸੀ ਵੀ ਛੋਟਾ ਭਾਈ ਵੀ ਹੈ ਤੇ ਆਪਣਾ ਸਾਡੂ ਵੀ ਹੈ। ਬਹੁਤੇ ਜਾਣਿਆਂ ਨੂੰ ਤਾਂ ਪਹਿਲਾਂ ਹੀ ਪਤਾ ਹੋਣਾ ਹੈ, ਕਿਉਂਕਿ ਵੀਡੀਓ ਲਗਭਗ ਆਪਣੇ ਰਿਲੇਟਡ ਵਾਲੇ ਬੰਦੇ ਦੇਖਦੇ ਨੇਗੇ ਤੇ ਕੁਝ ਨਵੇਂ ਦਰਸ਼ਕ ਵੀ ਦੇਖ ਰਹੇ ਨੇ, ਉਹਨਾਂ ਨੂੰ ਆਪਾਂ ਦੱਸਦੇ ਹਾਂ ਵੀ ਇਹ ਹੈਗਾ ਜੀ ਸ਼ਾਹਬਾਜ਼ ਦਾ ਘਰ, ਉਹ ਸੀਗਾ ਜੀ ਆਪਣਾ ਘਰ। ਮਾਸੀ ਜੀ ਨੇ ਆਪਦਾ ਕੰਮ ਕਰ ਰਹੇ ਨੇ। ਸ਼ਾਹਬਾਜ਼ ਹੋਰੀ ਤੇ ਅਮਨ ਹੋ ਰਹੇ ਨੇ ਤਿਆਰ। ਇਹ ਤੋਂ ਬਾਅਦ ਆਪਾਂ ਚੱਲਾਂਗੇ ਸ਼ਰਾਧਾਂ ਦੀ ਮੱਸਿਆ ਤੇ ਸ੍ਰੀ ਮਠਾਈਸਰ ਸਾਹਿਬ। ਇਹ ਸਾਡੇ ਜਿਹੜਾ ਗੁਰੂ ਘਰ ਹੈ ਜੀ, ਬਹੁਤ ਇਤਿਹਾਸਕ ਗੁਰੂ ਘਰ ਹੈਗਾ, ਬਹੁਤ ਜ਼ਿਆਦਾ ਮੰਨਤ ਹੈ ਸਾਡੇ ਪਿੰਡਾਂ ਦੇ ਵਿੱਚ। ਇਸ ਗੁਰੂ ਘਰ ਦੀ ਬੜੀ ਮੰਨਤ ਹੈ। ਜਿਵੇਂ ਦਲੀ ਵਾਲੀ ਹੋ ਗਈ ਜੀ, ਦਲੀ ਵਾਲੀ ਦਾ ਗੁਰੂ ਘਰ ਹੈ, ਔਂਤ ਵਾਲੀ ਹੋ ਗਈ ਜੀ, ਮੇਰਾ ਪਿੰਡ ਹੋ ਗਿਆ ਤਲਵੰਡੀ ਅਕਲੀਆ। ਲਗਭਗ ਇੱਥੇ ਦਸ ਪਿੰਡਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਮੰਨਤ ਹੈ ਵੀ ਲੋਕ ਹਰ ਮੱਸਿਆ ਤੇ ਕੋਈ ਵੀ ਬੰਦਾ ਜਾਏ ਬਿਨਾਂ ਨਹੀਂ ਰਹਿੰਦਾ। ਠੀਕ ਹੈ ਜੀ, ਦੁਬਾਰਾ ਤੁਹਾਨੂੰ ਜਿਹੜਾ ਸ਼ੂਟ ਆ ਉਹ ਸਾਰਾ ਮੱਸ- ਮੱਸਿਆ ਦਾ ਅੱਗੇ ਗੁਰੂ ਘਰ ਦੇ ਦਰਸ਼ਨ ਜ਼ਰੂਰ ਕਰਾਵਾਂਗੇ ਤੇ ਕੁਛ ਕਰਾਂਗੇ ਗੁਰੂ ਘਰ ਬਾਰੇ, ਇਤਿਹਾਸ ਬਾਰੇ ਗੱਲਾਂ। ਠੀਕ ਹੈ ਜੀ, ਚੱਲਦੇ ਹਾਂ ਹੁਣ ਆਪਾਂ ਕੁਛ ਤੁਹਾਨੂੰ ਰਾਹ ਦੇ ਵਿੱਚ ਵੀ ਸ਼ੂਟਿੰਗ ਦਿਖਾਵਾਂਗੇ।
ਹੁਣ ਆਪਾਂ ਤਿਆਰ ਹੋ ਕੇ ਚੱਲ ਪਏ ਆਂਗੇ ਗੁਰੂ ਘਰ ਮਠਿਆਈਸਰ ਸਾਹਿਬ। ਸ਼ਾਹਬਾਜ਼ ਵੀ ਤਿਆਰ ਹੋ ਗਿਆ, ਸਾਰੇ ਤਿਆਰ ਹੋ ਕੇ ਆਪਾਂ ਗੱਡੀ ਜਿਹੜੀ ਡਰਾਈਵ ਕਰ ਰਿਹਾ ਉਹ ਸ਼ਾਹਬਾਜ਼ ਕਰ ਰਿਹਾ ਅਤੇ ਮਠਿਆਈਸਰ ਸਾਹਿਬ ਵੱਲ ਆਪਾਂ ਹੁਣ ਜਾ ਰਹੇ ਆਂਗੇ। ਇਹ ਹੈਗਾ ਜੀ ਮੇਰਾ ਪਿੰਡ, ਆਪਾਂ ਬਾਹਰ ਗਿਓ ਤੁਰ ਪਏ ਹਾਂ। ਪਿੰਡ ਹੈਗਾ ਜੀ ਤਲਵੰਡੀ ਅਕਲੀਆ ਅਤੇ ਕੁਛ ਤੁਹਾਨੂੰ ਵੀਡੀਓ ਅੱਗੇ ਰਸਤੇ ਦੀ ਫੇਰ ਸ਼ੂਟ ਕਰਕੇ ਦਿਖਾਵਾਂਗੇ। ਤਲਵੰਡੀ ਅਕਲੀਆ ਪਿੰਡ ਦੇ ਵਿੱਚੋਂ ਆਪਾਂ ਹੁਣ ਜਾ ਰਹੇ ਹਾਂਗੇ ਗੁਰੂ ਘਰ ਮਠਿਆਈਸਰ ਸਾਹਿਬ ਵੱਲ। ਪਹਿਲਾਂ ਆਊਗਾ ਜੀ ਉਨਤਾਲੀ, ਪਹਿਲਾਂ ਆਊਗਾ ਕਰਮਗੜ੍ਹ ਔਂਤਾਵਾਲੀ, ਜਿੱਥੇ ਆਪਣੇ ਸਕੂਲ ਦੇ ਵਿੱਚ ਡਿਊਟੀ ਹੈ, ਅਤੇ ਇਸ ਤੋਂ ਬਾਅਦ ਆਊਗਾ ਦਲੀ ਵਾਲੀ, ਜਿੱਥੇ ਗੁਰੂ ਘਰ ਮਠਿਆਈਸਰ ਸਾਹਿਬ ਜੀ ਹੈਗੇ ਨੇ। ਹੁਣ ਆਪਾਂ ਦਲੀ ਵਾਲੀ ਪਿੰਡ ਦੇ ਵਿੱਚ ਲਗਭਗ ਜੇ ਐਂਟਰ ਹੋਣ ਵਾਲੇ ਹਾਂ।
ਐਂਟਰ ਹੋ ਗਏ ਹਾਂ ਅਤੇ ਇਹ ਤੋਂ ਬਾਅਦ ਤੁਹਾਨੂੰ ਗੁਰੂ ਘਰ ਦੀ ਵੀਡੀਓ ਸ਼ੂਟ ਕਰਾਂਗੇ ਅਤੇ ਗੁਰੂ ਘਰ ਸਾਹਿਬ ਜੀ ਦੇ ਇਤਿਹਾਸ ਬਾਰੇ ਕੁਛ ਦੋ ਚਾਰ ਗੱਲਾਂ ਕਰਾਂਗੇ। ਇਹ ਹੈਗਾ ਜੀ ਮੇਨ ਦੁਆਰ ਗੁਰੂ ਘਰ ਮਠਿਆਈ ਸਾਹਿਬ ਜੀ ਸਾਹਿਬ ਜੀ ਦਾ। ਇਹ ਹੈਗਾ ਜੀ ਮੇਨ ਦੁਆਰ। ਹੁਣ ਆਪਾਂ ਮੁੜ ਗਏ ਹਾਂ, ਇੱਥੋਂ ਦੋ ਕਿੱਲੇ ਅੱਗੇ ਢਾਈ ਕੁ ਗੁਰੂ ਘਰ ਆਉਣਗੇ। ਗੁਰੂ ਘਰ ਜਾ ਕੇ ਨਤਮਸਤਕ ਹੋਵਾਂਗੇ, ਮੱਥਾ ਟੇਕਾਂਗੇ। ਸੰਗਤਾਂ ਆ ਰਹੀਆਂ ਨੇ। ਟਾਈਮ ਹੈਗਾ ਜੀ ਲਗਭਗ ਸਾਢੇ ਕੁ ਸੱਤ ਦਾ ਅਤੇ ਸੰਗਤਾਂ ਬੜੀ ਤਾਦਾਦ ਨਾਲ ਆ ਰਹੀਆਂ ਨੇਗੀਆਂ ਅਤੇ ਵਾਪਸ ਵੀ ਹੋ ਰਹੀਆਂ ਨੇ, ਕਿਉਂਕਿ ਜੇਕਰ ਸੰਗਤਾਂ ਰੁਕਣ ਤਾਂ ਰਸ਼ ਬੜਾ ਹੋ ਜਾਂਦਾ। ਜਿਹੜਾ ਰਸਤਾ ਬਈ ਜਿੱਥੇ ਸੋਮਵਾਰੀ ਮੱਸਿਆ ਹੁੰਦੀ ਹੈ, ਇੱਥੇ ਤਿਲ ਸਿੱਟਣ ਨੂੰ ਥਾਂ ਨਹੀਂ ਹੁੰਦਾ, ਇੱਕ ਤਿਲ ਸਿੱਟਣ ਨੂੰ ਜਗ੍ਹਾ ਵੀ ਨਹੀਂ ਹੁੰਦੀ, ਕਿਉਂਕਿ ਮੇਨ ਦੁਆਰ ਤੋਂ ਲੈ ਕੇ ਅੱਗੇ ਤੱਕ ਬੜਾ ਹੀ ਗੱਡੀਆਂ ਗੱਡੀਆਂ ਦਾ ਰਸ਼, ਕਿਉਂਕਿ ਬਾਹਰੋਂ ਬਾਹਰਲੇ ਜ਼ਿਲ੍ਹਿਆਂ ਦੇ ਵਿੱਚੋਂ, ਪੂਰੇ ਪੰਜਾਬ ਦੇ ਵਿੱਚੋਂ ਸੰਗਤਾਂ। ਇਹ ਹੈਗੀਆਂ ਨੇ ਜੀ ਟਾਲਾਂ ਵਗੈਰਾ ਲੱਗੀਆਂ ਹੋਈਆਂ ਨੇਗੀਆਂ, ਵਣਜਾਰੇ ਵਗੈਰਾ। ਗੁਰੂ ਘਰ ਤੋਂ ਅੱਧਾ ਕਿਲੋ ਅੱਧਾ ਕੁ ਕਿੱਲਾ ਦੂਰ ਇਹ ਹੈ ਆ ਗਿਆ ਜੀ ਗੁਰੂ ਘਰ ਮਠਿਆਈਸਰ ਸਾਹਿਬ। ਸਤਿਨਾਮ ਵਾਹਿਗੁਰੂ ਜੀ ਕਿਰਪਾ ਕਰਨ, ਮਾਲਕ ਸਤਿਗੁਰੂ ਹਰੇਕ ਨੂੰ ਤੰਦਰੁਸਤੀਆਂ ਬਖਸ਼ਣ ਅਤੇ ਆਪਦੇ ਕੰਮਾਂ ਦੇ ਵਿੱਚ ਤਰੱਕੀਆਂ ਦੇਣ। ਰਸ਼ ਹੈ, ਭਰਾਵਾਂ ਦੀਆਂ ਗੱਡੀਆਂ ਰੁਕੀਆਂ ਹੋਈਆਂ ਨੇ। ਆਪਾਂ ਵੀ ਜਾ ਕੇ ਗੱਡੀ ਰੋਕਤੀ ਹੈ ਅਤੇ ਮੱਥਾ ਟੇਕਾਂਗੇ। ਦੋ ਚਾਰ ਮਿੰਟ ਤੁਹਾਨੂੰ ਗੁਰੂ ਘਰ ਦੇ ਇਤਿਹਾਸ ਬਾਰੇ ਜ਼ਰੂਰ ਦੱਸਾਂਗੇ, ਜਿੰਨਾ ਕੁ ਆਪਣੀ ਨੌਲੇਜ ਦੇ ਵਿੱਚ ਹੈਗਾ। ਗੱਡੀ 'ਚ ਉਤਰੇ ਹਾਂ, ਮੱਥਾ ਟੇਕਣ ਵਾਸਤੇ ਜਾ ਰਹੀਆਂ ਨੇ ਆਪਣੇ ਪਰਿਵਾਰ ਪਰਿਵਾਰ ਆਪਣੇ ਮੱਥਾ ਟੇਕਣ ਵਾਸਤੇ ਜਾ ਰਿਹਾ। ਸ਼ਰਨਜੀਤ, ਅਮਨਦੀਪ, ਆਪਣਾ ਛੋਟਾ ਭਰਾ ਸ਼ਾਹਬਾਜ਼, ਉਹ ਟੇਕਣਗੇ ਮੱਥਾ ਅਤੇ ਦੋ ਕੁ ਮਿੰਟ ਆਪਾਂ ਗੱਲਾਂ ਕਰਾਂਗੇ ਗੁਰੂ ਘਰ ਦੇ ਇਤਿਹਾਸ ਬਾਰੇ। ਇਸ ਜਗ੍ਹਾ ਦੇ ਉੱਪਰ ਦਸ਼ਮ ਪਿ ਪਿਤਾ ਜੀ ਦੀ ਛੋਹ ਪ੍ਰਾਪਤ ਹੈ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਛੋਹ ਪ੍ਰਾਪਤ ਹੈ, ਚਰਨ ਛੋਹ ਪ੍ਰਾਪਤ ਹੈ। ਇੱਥੇ ਹੁਣ ਤੁਹਾਨੂੰ ਦਿਖਾਵਾਂਗੇ, ਆਹ ਸਾਹਮਣੇ ਤੁਹਾਨੂੰ ਦਰਖਤ ਦਿਸ ਰਹੇ ਨੇ, ਇੱਥੇ ਬੇਰੀ ਵੀ ਹੈਗੀ ਜਿੱਥੋਂ ਗੁਰੂ ਗੋਬਿੰਦ ਸਿੰਘ ਜੀ ਨੇ ਮਠਿਆਈ ਝਾੜੀ ਸੀ ਅਤੇ ਸੰਗਤਾਂ ਨੇ ਮਠਿਆਈ ਛਕੀ ਸੀ। ਇਸ ਕਰਕੇ ਇਸ ਗੁਰੂ ਘਰ ਦਾ ਨਾਂ ਮਠਿਆਈਸਰ ਸਾਹਿਬ ਟਿਕਿਆ ਹੋਇਆ ਹੈ। ਬੜੀ ਮੰਨਤ ਹੈ, ਬੜੀ ਲੋਕਾਂ ਦੀ ਸ਼ਰਧਾ ਹੈ, ਬੜੀ ਸ਼ਰਧਾ ਦੇ ਨਾਲ ਲੋਕ ਆਉਂਦੇ ਨੇ। ਮੇਰੇ ਪਿੰਡ ਲਗਭਗ ਬਾਰਾਂ ਤੇਰਾਂ ਪਿੰਡ ਨੇ, ਤੁਹਾਨੂੰ ਇਕੱਲੇ ਇਕੱਲੇ ਪਿੰਡ ਦਾ ਨਾਂ ਦੱਸੂਗਾ ਤਾਂ ਵੀਡੀਓ ਲੰਬੀ ਹੋ ਜਾਵੇਗੀ। ਇੰਨੀ ਸ਼ਰਧਾ ਹੈ ਬਹੁਤ ਜ਼ਿਆਦਾ ਕਿ ਜਿੰਨੀ ਆਪਦੇ ਪਿੰਡ ਵਾਲੇ ਗੁਰੂ ਘਰਾਂ ਦੇ ਵਿੱਚ ਸ਼ਰਧਾ ਹੈ, ਉਹ ਤੋਂ ਵੀ ਅਥਾਹ ਜ਼ਿਆਦਾ ਸ਼ਰਧਾ ਹੈ। ਇੱਥੇ ਲੋਕ ਜਿਵੇਂ ਬੱਚੇ ਕਿਸੇ ਦੇ ਬਾਹਰ ਜਾਣੇ ਨੇ, ਉਸ ਦੀਆਂ ਬੜੀਆਂ ਮੰਨਤਾਂ ਮੰਨੀਆਂ ਜਾਂਦੀਆਂ ਨੇ, ਜਾਂ ਕੋਈ ਕਿਸੇ ਦੇ ਬੱਚਾ ਨਹੀਂ ਹੋ ਰਿਹਾ, ਮੰਨ ਲਓ ਕਿਸੇ ਪਰਿਵਾਰ ਨੂੰ ਬੱਚਾ ਨਹੀਂ ਹੋ ਰਿਹਾ, ਦੇਰ ਹੋ ਗਈ ਹੈ, ਉਹ ਬੜੀਆਂ ਮੰਨਤਾਂ ਮੰਨੀਆਂ ਜਾਂਦੀਆਂ ਨੇ ਅਤੇ ਪੂਰੀਆਂ ਵੀ ਹੁੰਦੀਆਂ ਨੇ। ਅਤੇ ਸਾਰੇ ਪੰਜਾਬ ਦੇ ਵਿੱਚ ਹੈ, ਇਹ ਵੀ ਵੱਡੀ ਗੱਲ ਹੈ ਵੀ ਸਾਰਾ ਪੰਜਾਬ ਇੱਥੇ, ਸਾਰੇ ਪੰਜਾਬ ਤੋਂ ਟੋਟਲ ਤੋਂ ਸੰਗਤਾਂ ਗੁਰੂ ਘਰ ਲ ਇੱਥੇ ਆ ਕੇ ਨਤਮਸਤਕ ਹੁੰਦੀਆਂ ਨੇ, ਇਸ਼ਨਾਨ ਕਰਦੀਆਂ ਨੇ ਅਤੇ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਇੱਥੋਂ ਦੇ ਹੈੱਡ ਗ੍ਰੰਥੀ ਨੇ ਸਤਨਾਮ ਸਿੰਘ ਜੀ, ਇੱਥੋਂ ਦੇ ਹੈੱਡ ਗ੍ਰੰਥੀ ਨੇ ਸਤਨਾਮ ਸਿੰਘ ਜੀ। ਉਹਨਾਂ ਦਾ ਭਰਾ ਇੱਕ ਵਾਹਿਗੁਰੂ ਜੀ ਨੇ। ਸਤਨਾਮ ਅਤੇ ਵਾਹਿਗੁਰੂ ਜੀ ਦੋ ਭਾਈ ਨੇ। ਉਹ ਸਰਦਾਰ ਕੁਲਵੰਤ ਸਿੰਘ ਜੀ ਦੇ ਬੇਟੇ ਸੀ। ਪਹਿਲਾਂ ਇੱਥੇ ਹੈੱਡ ਗ੍ਰੰਥੀ ਸੀਗਾ ਕੁਲਵੰਤ। ਇਹ ਅੱਗੇ ਤੁਹਾਨੂੰ ਦਿਖਾਵਾਂਗੇ ਮਾਤਾ ਜੀ ਨੇ, ਸਤਨਾਮ ਦੀ ਮਾਤਾ ਜੀ, ਬੜੇ ਸ਼ਰਧਾਵਾਨ, ਬੜੇ ਸੇਵਾ ਭਾਵਨਾ ਵਾਲੇ, ਬੜੇ ਸੇਵਾ ਦੇ ਵਿੱਚ। ਮਾਤਾ ਜੀ ਨੂੰ ਸਤਿ ਸ੍ਰੀ ਅਕਾਲ ਬੁਲਾਈ ਹੈ, ਪੈਰੀ ਹੱਥ ਲਾਏ ਨੇ। ਮਾਤਾ ਜੀ ਨੇ ਬੜੀ ਮਿਹਨਤ ਕੀਤੀ ਹੈ ਇਸ ਗੁਰੂ ਘਰ ਲਈ। ਮਾਤਾ ਜੀ ਨੇ ਬਹੁਤ ਜ਼ਿਆਦਾ ਤਨਦੇਹੀ ਨਾਲ ਮਿਹਨਤ ਕੀਤੀ ਹੈ ਅਤੇ ਆਪਦੇ ਹੱਥੀਂ ਗੁਰੂ ਘਰ ਸਾਰਾ ਤਿਆਰ ਕੀਤਾ ਹੈ। ਇਹਨਾਂ ਦੇ ਦੋ ਬੱਚੇ ਨੇ, ਆਪਾਂ ਦੱਸ ਰਹੇ ਹਾਂ। ਅੱਗੇ ਆ ਗਿਆ ਜੀ ਦਰਬਾਰ ਸਾਹਿਬ, ਦਰਬਾਰ ਸਾਹਿਬ ਆ ਗਿਆ ਜੀ, ਨਿਸ਼ਾਨ ਸਾਹਿਬ। ਧੰਨ ਧੰਨ ਸਤਿਗੁਰੂ ਮਾਲਕ ਸਭ 'ਤੇ ਕਿਰਪਾ ਕਰੀ। ਗੁਰੂ ਘਰ ਮਠਿਆਈਸਰ ਸਾਹਿਬ। ਇਹ ਆ ਗਿਆ ਜੀ ਦਰਬਾਰ ਸਾਹਿਬ। ਅੰਦਰੋਂ ਸੰਗਤਾਂ ਬੜੇ ਪਿਆਰ ਨਾਲ ਮੱਥਾ ਟੇਕ ਰਹੀਆਂ ਨੇ ਅਤੇ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਸੰਗਤਾਂ ਬੜੇ ਪਿਆਰ ਦਰਬਾਰ ਸਾਹਿਬ ਦੇ ਵਿੱਚ ਸੰਗਤਾਂ ਨਤਮਸਤਕ ਨੇਗੀਆਂ ਅਤੇ ਗੁਰਬਾਣੀ ਪੜ੍ਹੀ ਜਾ ਰਹੀ ਹੈ। ਬੜਾ ਮਾਹੌਲ ਸ਼ਾਂਤ ਹੈ। ਜਿਹੜੇ ਬਾਬੇ ਨੇ ਉਹ ਦੇਗਾਂ ਬਾਰੇ ਬੋਲ ਰਹੇ ਨੇ। ਇਹ ਸਾਡੇ ਬਾਬਾ ਜੀ ਨੇਗੇ ਪਿੰਡ ਬਨਾਵਾਲੀ ਤੋਂ, ਜੋ ਬੜੇ ਪੁਰਾਣੇ ਟਾਈਮ ਤੋਂ ਇੱਥੇ ਰਹਿ ਰਹੇ ਨੇ ਅਤੇ ਸੇਵਾ ਮੱਸਿਆ ਵਾਲੇ ਦਿਨ ਸਪੈਸ਼ਲ ਸੇਵਾ ਕਰਨ ਇੱਥੇ ਆਉਂਦੇ ਨੇ। ਕਿਉਂਕਿ ਸਵੇਰ ਦਾ ਟਾਈਮ ਹੈ, ਇਸ ਕਰਕੇ ਹੀ ਜਿਹੜਾ ਦਰਬਾਰ ਸਾਹਿਬ ਉਹਦੇ ਵਿੱਚ ਪੂਰਾ ਰਸ਼ ਨਹੀਂ ਹੈਗਾ। ਜਿਉਂ-ਜਿਉਂ ਟਾਈਮ ਹੁੰਦਾ ਜਾਵੇਗਾ, ਅੱਠ ਦਾ ਟਾਈਮ ਹੁੰਦਾ ਜਾਵੇਗਾ, ਨੌ ਦਾ ਟਾਈਮ ਹੁੰਦਾ ਜਾਵੇਗਾ ਅਤੇ ਸੰਗਤਾਂ ਵੱਧਦੀਆਂ ਤੁਰੀਆਂ ਜਾਣਗੀਆਂ, ਸੰਗਤਾਂ ਵੱਧਦੀਆਂ ਤੁਰੀਆਂ ਜਾਣਗੀਆਂ। ਕਿਉਂਕਿ ਹਾਲੇ ਟਾਈਮ ਹੈਗਾ ਜੀ ਲਗਭਗ ਅੱਠ ਤੋਂ ਘੱਟ। ਲੋਕ ਆ ਕੇ ਮੱਥਾ ਟੇਕ ਰਹੇ ਨੇ ਅਤੇ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ। ਬਾਈ ਜੀ ਨਤਮਸਤਕ ਹੋਏ ਨੇ। ਬੜੀ ਸ਼ਰਧਾ ਹੈ ਲੋਕਾਂ ਦੇ ਵਿੱਚ, ਅਥਾਹ ਸ਼ਰਧਾ ਹੈ ਗੁਰੂ ਘਰ ਮਠਿਆਈਸਰ ਸਾਹਿਬ ਦੇ ਪ੍ਰਤੀ ਲੋਕਾਂ ਦੇ ਵਿੱਚ ਅਥਾਹ ਸ਼ਰਧਾ ਹੈ। ਲੋਕ ਬੜੀ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਸੰਗਤਾਂ ਨੇ ਜਿਹੜੀਆਂ ਬੜੀਆਂ ਦੂਰੋਂ ਦੂਰੋਂ ਆ ਕੇ ਗੁਰੂ ਘਰ ਮਠਿਆਈਸਰ ਸਾਹਿਬ ਨਤਮਸਤਕ ਹੁੰਦੀਆਂ ਨੇ ਅਤੇ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ।
ਦਰਬਾਰ ਸਾਹਿਬ ਬਹੁਤ ਵੱਡਾ, ਤਲਾਬ ਸਾਹਿਬ ਜਿੱਥੇ ਲੋਕ ਇਸ਼ਨਾਨ ਕਰਦੇ ਨੇ। ਇੱਕ ਤਲਾਅ ਹੈਗਾ ਜੀ ਜਮਾਂ ਮੂਹਰੇ ਜਿੱਥੇ ਲੋਕ ਇਸ਼ਨਾਨ ਕਰਦੇ ਨੇ। ਇਹ ਹੈਗਾ ਜੀ ਦਰਬਾਰ ਸਾਹਿਬ ਦੇ ਬਿਲਕੁਲ ਨਾਲ ਤਲਾਅ, ਲੰਗਰ ਹਾਲ ਜੀ, ਪੁਰਾਣਾ ਲੰਗਰ ਹਾਲ ਹੈ ਇਹ। ਇਹ ਹੈਗਾ ਜੀ ਨਵਾਂ, ਜਿੱਥੇ ਲੋਕ ਸੰਗਤਾਂ ਬਹਿ ਕੇ ਲੰਗਰ ਛਕਦੇ ਨੇ। ਇਹ ਹੈਗਾ ਜੀ ਨਵਾਂ ਅਤੇ ਦੂਜਾ ਹੈਗਾ ਜੀ ਆਹ ਹੈਗਾ ਜੀ ਪੁਰਾਣਾ। ਇਹ ਹੈਗਾ ਜੀ ਦਰਬਾਰ ਸਾਹਿਬ। ਹੁਣ ਆਪਾਂ ਚੱਲਾਂਗੇ ਜੀ ਹਰਨ ਸਾਹਿਬ ਵੱਲ ਮੱਥਾ ਟੇਕਣ। ਹਰਨਸਰ ਸਾਹਿਬ ਦਾ ਤੁਹਾਨੂੰ ਇਤਿਹਾਸ ਵੀ ਦੱਸਾਂਗੇ ਥੋੜ੍ਹਾ ਜਿਹਾ, ਜਿੰਨਾ ਕੁ ਆਪਾਂ ਨੂੰ ਪਤਾ ਹੈ। ਹਰਨਸਰ ਸਾਹਿਬ ਇੱਥੋਂ ਲਗਭਗ ਦੋ ਕੁ ਕਿੱਲਿਆਂ ਦੀ ਦੂਰੀ 'ਤੇ ਹੈ। ਇੱਥੋਂ ਗੁਰੂ ਗੋਬਿੰਦ ਸਿੰਘ ਜੀ ਨੇ ਤੀਰ ਚਲਾ ਕੇ, ਕਿਉਂਕਿ ਸੁੰਨੀਆਂ ਜਗ੍ਹਾਵਾਂ ਸੀ ਉਦੋਂ, ਪੁਰਾਣਾ ਸਮਾਂ ਸੀ, ਹਰਨ ਚਰ ਰਿਹਾ ਸੀ ਅਤੇ ਹਰਨ ਦੇ ਤੀਰ ਜਦੋਂ ਲੱਗਿਆ, ਇੱਥੋਂ ਗੁਰੂ ਗੋਬਿੰਦ ਸਿੰਘ ਨੇ ਛੱਡਿਆ, ਸ਼ਿਕਾਰ ਕਰਿਆ, ਤਾਂ ਹਰਨ ਉੱਥੇ ਹੀ ਢੇਰੀ ਹੋ ਗਿਆ ਅਤੇ ਉਸ ਜਗ੍ਹਾ ਦਾ ਨਾਂ ਪਿਆ ਹਰਨਸਰ ਸਾਹਿਬ। ਜਿੰਨੀਆਂ ਵੀ ਸੰਗਤਾਂ ਗੁਰੂ ਘਰ ਲਈ ਦਰਸ਼ਨਾਂ ਲਈ ਆਉਂਦੀਆਂ ਨੇ, ਸਾਰੀਆਂ ਹਰਨਸਰ ਸਾਹਿਬ ਉੱਤੇ ਮੱਥਾ ਜ਼ਰੂਰ ਟੇਕ ਕੇ ਆਉਂਦੀਆਂ ਨੇ, ਕਿਉਂਕਿ ਲੋਕਾਂ ਦੀ ਸ਼ਰਧਾ ਹੈ। ਪਹਿਲਾਂ ਪਹਿਲਾਂ ਅਸੀਂ ਸਟਾਰਟ ਦੇ ਵਿੱਚ, ਕਿਉਂਕਿ ਅਸੀਂ ਛੋਟੇ ਛੋਟੇ ਹੁੰਦੇ, ਸਾਡੇ ਮੰਮਾ ਨਾਲ ਜਾਂਦੇ, ਡੈਡੀ ਨਾਲ ਜਾਂਦੇ, ਦਾਦਾ ਜੀ ਨਾਲ ਜਾਂਦੇ, ਦਾਦੀ ਨਾਲ ਜਾਂਦੇ, ਉਦੋਂ ਲੋਕ ਘੱਟ ਜਾਂਦੇ ਸੀ ਹਰਨਸਰ ਸਾਹਿਬ ਵੱਲ, ਮੰਨ ਲਓ ਸੰਗਤਾਂ ਦੇ ਵਿੱਚੋਂ ਦਸ ਕੁ ਪਰਸੈਂਟ। ਹੁਣ ਜਿਹੜੀਆਂ ਸੰਗਤਾਂ ਨੇ ਉਹ ਹਰਨਸਰ ਸਾਹਿਬ ਸੌ ਦਾ ਸੌ ਪਰਸੈਂਟ ਜਾਂਦੀਆਂ ਨੇ, ਕਿਉਂਕਿ ਲੋਕਾਂ ਨੂੰ ਗਿਆਨ ਹੋ ਗਿਆ, ਉਸ ਜਗ੍ਹਾ ਦਾ ਪਤਾ ਲੱਗ ਗਿਆ, ਜਗ੍ਹਾ ਜਿਹੜੀ ਉਹ ਪ੍ਰਫੁੱਲਤ ਹੋ ਗਈ। ਉੱਥੇ ਮਾਤਾ ਜੀ ਹੁੰਦੇ ਨੇ ਜਾਂ ਇੱਕ ਬਜ਼ੁਰਗ ਹੁੰਦੇ ਨੇ ਜਿਹੜੇ ਕਿ ਮੇਰੇ ਪਿੰਡ ਦੇ ਨੇ, ਉਹ ਉੱਥੇ ਦੇਗ ਦਿੰਦੇ ਨੇ ਅਤੇ ਲੋਕ ਜਾ ਕੇ ਨਤਮਸਤਕ ਹੁੰਦੇ ਨੇ ਅਤੇ ਮੱਥਾ ਟੇਕਦੇ ਨੇ ਅਤੇ ਵਾਪਸ ਗੁਰੂ ਘਰ ਆ ਕੇ ਲੰਗਰ ਵਗੈਰਾ ਛਕਦੇ ਨੇ। ਇਹ ਹੈਗਾ ਜੀ ਰਸਤਾ। ਆਉਣ ਵਾਲੇ ਟਾਈਮ 'ਚ ਬਾਬਾ ਜੀ ਕਹਿ ਰਿਹਾ ਵੀ ਇਹਨੂੰ ਪੱਕਾ ਕਰਾਂਗੇ, ਹਾਲੇ ਥੋੜ੍ਹਾ ਜਿਹਾ ਕੱਚਾ ਹੈਗਾ, ਨਾਲ ਦੀ ਖਾਲ ਵਗ ਰਿਹਾ, ਇਹ ਵੀ ਪੱਕਾ ਹੋਵੇਗਾ ਅਤੇ ਇਹ ਰਸਤਾ ਵੀ ਪੱਕਾ ਹੋਵੇਗਾ। ਸੰਗਤਾਂ ਦੀ ਸ਼ਰਧਾ ਦਾ ਕਰਕੇ ਪਰਮਾਤਮਾ ਦੀ ਬੜੀ ਕਿਰਪਾ ਹੈ, ਪੈਸਾ ਬੜਾ ਗੁਰੂ ਘਰ ਕੋਲੇ ਜਮ੍ਹਾਂ ਪਿਆ ਹੈ, ਬਸ ਦੇਰੀ ਕੀ ਹੈ, ਲਾਉਣ ਦੀ ਹੈ। ਅਤੇ ਮਹੰਤ ਜੀ ਨੇ ਬੜੇ ਮਿਹਨਤੀ ਨੇ, ਬੜੇ ਚੰਗੇ ਇਨਸਾਨ ਨੇ, ਸ਼ਰੀਫ ਨੇ, ਵਧੀਆ ਆਪਦੇ ਗੁਰੂ ਘਰ ਨੂੰ ਚਲਾ ਰਹੇ ਨੇ। ਲੋਕਾਂ ਦੀ ਸ਼ਰਧਾ ਹੈ, ਸ਼ਰਧਾ ਦੇ ਮੁਤਾਬਕ ਅਖੰਡ ਪਾਠ, ਸਹਿਜ ਪਾਠ ਲਗਾਤਾਰ ਹੋ ਰਹੇ ਨੇ। ਰਸਤਾ ਹੈ ਜੀ, ਬਸ ਕਿੱਲਾ ਕੁ ਵਾਟ ਅੱਗੇ ਰਹਿ ਗਿਆ ਜੀ। ਝੋਨੇ ਵਗੈਰਾ ਲੱਗੇ ਹੋਏ ਨੇ ਨਾਲ, ਕਿਉਂਕਿ ਖੇਤ ਆ ਗਏ, ਪੈਲੀਆਂ ਨੇ ਲੋਕਾਂ ਦੀਆਂ। ਦੋਨੇ ਪਾਸੇ ਕੱਚੇ ਖਾਲ, ਪਹਿਲਾਂ ਪੱਕਾ ਖਾਲ ਸੀ, ਨਾਲ ਕੱਚਾ ਖਾਲ ਆ ਗਿਆ।
ਅੱਗੇ ਆਪਾਂ ਚੱਲਾਂਗੇ ਜੀ ਹਰਨਸਰ ਸਾਹਿਬ ਤੇ ਮੱਥਾ ਟੇਕਣ ਲਈ। ਸੰਗਤਾਂ ਵਾਪਸ ਹੋ ਰਹੀਆਂ ਨੇਗੀਆਂ, ਜਿਹੜੀਆਂ ਸੰਗਤਾਂ ਨੇ ਉਹ ਮੱਥਾ ਟੇਕ ਕੇ ਵਾਪਸ ਆ ਰਹੀਆਂ ਨੇ। ਇਹ ਭਰਾ ਜੀ ਵੀ ਬਾਹਰਲੇ ਜ਼ਿਲ੍ਹੇ ਤੋਂ ਲੱਗ ਰਹੇ ਨੇ, ਕਿਉਂਕਿ ਬੰਦੇ ਦਾ ਚਹਿਨ ਚੱਕਰ ਦੱਸ ਦਿੰਦਾ ਆਪਾਂ ਨੂੰ ਵੀ ਇਹਨਾਂ ਦਾ ਜ਼ਿਲ੍ਹਾ ਬਾਹਰਲਾ ਹੈ, ਕਿਉਂਕਿ ਤਿਆਰ ਵਗੈਰਾ ਮੁਲਾਜ਼ਮ ਵੀ ਲੱਗਦੇ ਨੇ ਭਰਾ ਜੀ, ਤਿਆਰ ਵਗੈਰਾ ਹੋ ਕੇ ਗੁਰੂ ਘਰ ਮੱਥਾ ਟੇਕਣ ਆਏ ਨੇ। ਹੁਣ ਆਪਾਂ ਟੇਕਾਂਗੇ ਜੀ ਹਰਨਸਰ ਸਾਹਿਬ ਤੇ ਮੱਥਾ, ਤੇ ਇਹ ਤੋਂ ਬਾਅਦ ਤੁਹਾਨੂੰ ਫੇਰ ਵੀਡੀਓ ਹੋਰ ਅੱਗੇ ਦਿਖਾਵਾਂਗੇ। ਇਹ ਹੈਗਾ ਜੀ ਹਰਨਸਰ ਸਾਹਿਬ। ਇੱਥੇ ਛੋਟਾ ਜਿਹਾ ਤਲਾਅ ਜੀ ਜਿਹੜਾ ਕੱਚਾ ਹੈ ਜੀ, ਤਲਾ ਤਲਾਬੀ ਕਹਿੰਦੇ ਤਲਾਬੀ ਵੀ ਕਹਿੰਦੇ ਛੋਟੇ ਹੋਣ ਦਾ ਕਰਕੇ। ਅਤੇ ਲੋਕ ਇੱਥੇ ਵੀ ਸ਼ਰਧਾ ਕਰਦੇ ਨੇ ਅਤੇ ਲੋਕ ਆਉਂਦੇ ਨੇ। ਇੱਥੇ ਅੱਜ ਮਾਤਾ ਜੀ ਨੇ ਜਿਹੜੇ ਆਪਾਂ ਨੂੰ ਦੇਗ ਦੇਣਗੇ, ਮੱਥਾ ਟੇਕਾਂਗੇ।